ਸਮੇਂ ਦੇ ਵਿੱਚ ਹੋ ਸਕਦਾ ਵਾ, ਹੋ ਨਹੀਂ ਸਕਦਾ, ਹੋਣਾ ਹੀ ਹੈ ਕਿ ਸਾਡੇ ਕਿਹੜੇ ਅਰਵਿੰਦ ਕੇਜਰੀਵਾਲ ਹੈ, ਉਹ ਆਉਣ ਵਾਲੇ ਟਾਈਮ ਦੇ ਵਿੱਚ ਪੀਐਮ ਜ਼ਰੂਰ ਬਣਨਗੇ।
ਅਹ
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਦੋਸਤੋ, ਤੁਸੀਂ ਦੇਖ ਰਹੇ ਰੀਅਲ ਨਿਊਜ਼ ਚੈਨਲ। ਇਸ ਵੇਲੇ ਮੌਜੂਦ ਹਾਂ ਅਸੀਂ ਸ਼ੇਰਾਂ ਵਾਲੇ ਚੌਕ ਦੇ ਵਿੱਚ। ਜਿਵੇਂ ਕਿ ਆਪਾਂ ਨੂੰ ਪਤਾ, ਅੱਜ ਲੁਧਿਆਣਾ ਜਿਮਨੀ ਚੋਣ ਸੀਗੀ ਤੇ ਗੁਜਰਾਤ ਦੇ ਵਿੱਚ ਵੀ ਇਸੇ ਤਰ੍ਹਾਂ ਕਈ ਸੂਬਿਆਂ ਦੇ ਵਿੱਚ ਚੋਣਾਂ ਸੀਗੀਆਂ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਪਰਫਾਰਮੈਂਸ ਹੈ, ਉਹ ਬਹੁਤ ਵਧੀਆ ਰਹੀ ਹੈ। ਜਿਹੜਾ ਕਿ ਲੁਧਿਆਣੇ 'ਚ ਵੀ ਉਹਨਾਂ ਨੇ ਬਾਜੀ ਮਾਰੀ ਹੈ ਤੇ ਇਸੇ ਤਰ੍ਹਾਂ ਗੁਜਰਾਤ ਵਿੱਚ ਵੀ ਬਾਜੀ ਮਾਰੀ ਹੈ। ਉਸੇ ਖੁਸ਼ੀ 'ਚ ਅੱਜ ਲੱਡੂ ਤੇ ਪਟਾਕੇ ਇੱਥੇ ਅਹ, ਅਹ, ਜਿਹੜਾ ਉਤਸਵ ਹੈ, ਮਨਾਇਆ ਜਾ ਰਿਹਾ। ਸ਼ੰਕਰ ਜੀ, ਕਿਵੇਂ ਲੱਗ ਰਿਹਾ ਅੱਜ ਜਿਹੜਾ ਇਹ ਢੋਲ ਧਮਾਕਾ ਕੀਤਾ ਜਾ ਰਿਹਾ?
ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਪਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਿਹੜਾ ਅੱਜ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਵਾ, ਜਿੱਤ ਤਾਂ ਸਾਡੀ ਉਦਣ ਹੀ ਹੋ ਗਈ ਸੀ ਜਿੱਦਣ ਸੰਜੀਵ ਅਰੋੜਾ ਜੀ ਨੂੰ ਟਿਕਟ ਦਿੱਤੀ ਸੀ। ਬਸ ਇੱਕ ਐਲਾਨ ਹੋਣਾ ਬਾਕੀ ਸੀ। ਅੱਜ ਉਹ ਤੁਹਾਡੇ ਸਾਹਮਣੇ ਆ ਕਿ ਬੜੇ ਵੱਡੇ ਮਾਰਜਨ ਨਾਲ ਸੰਜੀਵ ਅਰੋੜਾ ਜੀ ਨੇ ਕਿਹੜੀ ਇਹ ਸੀਟ ਹੈ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਚ ਪਾਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਵੀ ਦੇਣ ਲੱਗੇ ਆ। ਉਹਨਾਂ ਨੂੰ ਕੈਬਨਿਟ ਦੇ ਵਿੱਚ ਮਾਨ ਸਾਹਿਬ ਲੈ ਰਹੇ ਆ ਕਿ ਕਿਹੜੇ ਵੀ ਉੱਥੋਂ ਦੇ ਰੁਕੇ ਕੰਮ ਹੈ ਕੁਛ ਹੈ, ਉਹਨਾਂ ਦੀ ਕਿਹੜੀ ਰਫ਼ਤਾਰ ਆ ਉਹ ਦੁੱਗਣੀ ਤਿਗਣੀ ਹੋ ਜਾਊਗੀ।
ਤੇ ਗੁਜਰਾਤ ਵਿੱਚ ਵੀ ਇੱਕ ਸੀਟ ਦਾ ਜਿਹੜਾ ਵਾਧਾ ਕੀਤਾ ਗਿਆ, ਉਹਨੂੰ ਵੇਖ ਕੇ ਕਿਵੇਂ ਲੱਗਦਾ ਤੁਹਾਨੂੰ? ਗੁਜਰਾਤ ਵਿੱਚ ਕਿਵੇਂ ਪੈਰ ਪਸਾਰੇ ਜਾ ਰਹੇ ਹੋ?
ਬਹੁਤ ਵਧੀਆ ਜੀ। ਉੱਥੇ ਸਾਡੇ ਕਿਹੜੇ ਸੰਦੀਪ ਪਾਠਕ ਜੀ ਆ, ਉੱਥੇ ਉਹ ਇੰਚਾਰਜ ਲਾਏ ਹੋਏ ਸੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵਾ ਤੇ ਜਿੰਦਾ ਆਪਾਂ ਨੂੰ ਰਿਜ਼ਲਟ ਮਿਲਣ ਨੂੰ ਵੇਖਿਆ ਵਾ ਕਿ ਉੱਥੇ ਗੁਜਰਾਤ ਦੇ ਵਿੱਚ ਵੀ ਆਪਾਂ ਨੂੰ ਇੱਕ ਸੀਟ ਮਿਲੀ ਹੈ ਤੇ ਬਹੁਤ ਵਧੀਆ ਕੰਮ ਹੋਣਗੇ ਆਉਣ ਵਾਲੇ।
ਵਿਰੋਧੀਆਂ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਜਾ ਰਹੇ ਨੇ, ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਉਹਨੂੰ ਕਿਵੇਂ ਦੇਖਦੇ ਹੋ?
ਵਿਰੋਧੀਆਂ ਦਾ ਕੰਮ ਹੈ ਜੀ ਬੋਲਣਾ, ਸਾਡਾ ਕੰਮ ਹੈ ਜੀ ਅਸੀਂ ਕੰਮ ਕਰਕੇ ਵਿਖਾਣਾ ਵਾ। ਅਸੀਂ ਕੰਮ ਕਰਾਂਗੇ, ਲੋਕਾਂ ਦੇ ਵਿੱਚ ਰਹਿੰਦੇ ਆ, ਕੰਮ ਕਰਕੇ ਵਿਖਾਵਾਂਗੇ, ਲੋਕੀ ਆਪਣੇ ਆਪ ਸਾਨੂੰ ਹਮੇਸ਼ਾ ਅੱਗੇ ਵੀ ਜਿੱਤ ਦੇਣਗੇ ਜੀ।
ਅਹ ਜਿਵੇਂ ਕਿ ਸ਼ੰਕਰ ਜੀ ਵੱਲੋਂ ਦੱਸਿਆ ਜਾ ਰਿਹਾ ਕਿ ਬਹੁਤ ਵਧੀਆ ਜਿਹੜਾ ਕਿ ਜਿਹੜੇ ਕੰਮ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ, ਉਹਨਾਂ ਦੇ ਉੱਪਰ ਜਿਹੜੀ ਇਹ ਮੋਹਰ ਲਾਈ ਗਈ ਨੇ। ਅਹ ਗੁਰਪ੍ਰੀਤ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਦਾ ਜਿਹੜਾ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ?
ਅੱਜ ਪ੍ਰੇਮ, ਪਿਆਰ ਤੇ ਡਿਵੈਲਪਮੈਂਟ ਦੀ ਜਿੱਤ ਹੋਈ ਆ ਅਤੇ ਹੰਕਾਰ ਦੀ ਹਾਰ ਹੋਈ ਆ। ਜਿਵੇਂ ਕਿ ਤੁਸੀਂ ਵੇਖ ਸਕਦੇ ਜੇ ਕਿ ਲੁਧਿਆਣਾ ਵਿੱਚ ਸੰਜੀਵ ਅਰੋੜਾ ਜੀ ਦੀ ਜਿੱਤ ਹੋਈ ਆ। ਉਹਨਾਂ ਦੀ ਜਿੱਤ ਦੇ ਨਾਲ ਨਾਲ ਗੁਜਰਾਤ ਦੇ ਵਿੱਚ ਵੀ ਗੋਪਾਲ ਜੀ ਨੇ ਵੱਡੇ ਮਾਰਜਨ ਦੇ ਨਾਲ ਉਹ ਗੁਜਰਾਤ ਵਿੱਚ ਸੀਟ ਜਿੱਤੀ ਆ। ਮੈਂ ਸਮਝਾਂ ਜੇ ਸੀਟ ਹੀ ਇਕੱਲੀ ਨਹੀਂ ਜਿੱਤੀ, ਉਹਨਾਂ ਨੇ ਗੁਜਰਾਤ ਦੇ ਵਿੱਚ ਇੱਕ ਸ਼ੁਰੂਆਤ ਕਰ ਦਿੱਤੀ ਆ। ਜਿਵੇਂ ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਵਿੱਚ ਗੁਜਰਾਤ ਵਿੱਚ ਵੀ ਸਰਕਾਰ ਬਣੇਗੀ। ਇਹ ਜਿਹੜੀ ਚੋਣ ਨੂੰ, ਲੁਧਿਆਣੇ ਦੀ ਚੋਣ ਨੂੰ ਸੈਮੀਫਾਈਨਲ ਵੇਖ ਰਹੇ ਸੀਗੇ ਤੇ ਮੈਂ ਸਮਝਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਕਿ ਪੰਜਾਬ ਵਿੱਚ ਦੁਬਾਰਾ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੇਗੀ। ਸੋ ਮੈਂ ਸਾਰਿਆਂ ਨੂੰ, ਇੱਥੇ ਵਰਕਰਾਂ ਨੂੰ ਤੇ ਸੰਜੀਵ ਅਰੋੜਾ ਜੀ ਨੂੰ, ਉਹਨਾਂ ਨੂੰ ਮੈਂ ਲੱਖ ਲੱਖ ਦਾ ਵਧਾਈ ਦਿੰਦਾ ਜੀਰੇ ਪਰਿਵਾਰ ਵੱਲੋਂ, ਸਾਰਿਆਂ ਵੱਲੋਂ।
ਅਹ ਕਥੂਰੀਆ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਤੁਸੀਂ ਪਹੁੰਚੇ ਹੋ?
ਬਹੁਤ ਵੱਡੀ ਜਿਹੜੀ ਜਿੱਤ ਹੋਈ ਹੈ, ਅੱਜ ਇਤਿਹਾਸ ਲਿਖਿਆ ਗਿਆ ਹੈ। ਪਹਿਲਾਂ ਤਾਂ ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਵਧਾਈ ਉਹਨਾਂ ਦੀ ਸ਼ਾਨਦਾਰ ਜਿੱਤ ਤੇ, ਅਤੇ ਇਸ ਤੋਂ ਬਾਅਦ ਜਿਹੜੀ ਅ, ਗੁਜਰਾਤ ਦੇ ਵਿੱਚ ਵਿਸਾਵਦਰ ਸੀਟ ਤੋਂ ਗੋਪਾਲ ਇਟਾਲੀਆ ਜੀ ਨੇ ਸਤਾਰਾਂ ਹਜ਼ਾਰ ਦੇ ਫਰਕ ਨਾਲ ਜਿਹੜੀ ਸ਼ਾਨਦਾਰ ਜਿੱਤ ਦਰਜ ਕੀਤੀ ਹੈ। ਇਹ ਅੱਜ ਆਮ ਆਦਮੀ ਪਾਰਟੀ ਨੇ ਇੱਕ ਇਤਿਹਾਸ ਲਿਖਿਆ। ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਪੂਰੇ ਦੇਸ਼ ਦੇ ਵਿੱਚ ਪੀਐਮ ਮੋਦੀ ਨੂੰ ਜਿਹੜਾ ਹਾਰ ਦਾ ਮੂੰਹ ਵਿਖਾ ਸਕਦੀ ਆ। ਅਸੀਂ ਸਾਰੇ ਵਰਕਰਾਂ ਨੂੰ, ਸੰਜੀਵ ਅਰੋੜਾ ਜੀ ਨੂੰ ਅਤੇ ਗੋਪਾਲ ਇਟਾਲੀਆ ਜੀ ਨੂੰ ਇੱਕ ਵਾਰ ਫਿਰ ਤੋਂ ਵਧਾਈ ਦਿੰਦੇ ਆ, ਜਿਹੜਾ ਉਹਨਾਂ ਨੇ ਇੰਨੀ ਸ਼ਾਨਦਾਰ ਜਿੱਤ ਦਰਜ ਕੀਤੀ ਹੈ ਜੀ।
ਹਾਂ, ਇਹ ਸੀ ਸਾਡੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਜਿਨ੍ਹਾਂ ਵੱਲੋਂ ਇਸ ਵੇਲੇ ਜਿਹੜਾ ਜਸ਼ਨ ਮਨਾਇਆ ਜਾ ਰਿਹਾ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਲੱਡੂ ਖਵਾ ਕੇ ਤੇ ਪਟਾਕੇ ਚਲਾਏ ਜਾ ਰਹੇ ਨੇ, ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਇਹ ਜਿੱਤ ਹੈ, ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੇ ਕੰਮ ਹੈ, ਉਹਨਾਂ ਦੇ ਉੱਪਰ ਜਿਹੜੀ ਆ ਜਨਤਾ ਨੇ ਮੋਹਰ ਲਾਈ ਆ, ਜਿਸ ਨੂੰ ਵੇਖਦੇ ਹੋਏ ਇਹ ਜਿਹੜਾ ਫਤਵਾ ਜਿਹੜਾ ਇਹ ਇਕੱਲਾ ਪੰਜਾਬ ਹੀ ਨਹੀਂ, ਜਿਹੜਾ ਕਿ ਹੋਰ ਜਗ੍ਹਾ ਤੇ ਵੀ ਦਿੱਤਾ ਗਿਆ। ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜਿੱਤ ਹੋਈ ਹੈ ਜੀ। ਆਮ ਆਦਮੀ ਪਾਰਟੀ ਸਦਾ ਵਾਸਤੇ, ਪੰਜ ਸਾਲਾਂ ਵਾਸਤੇ ਆਉਣ ਵਾਲੇ ਟਾਈਮ 'ਚ ਆਪਦਾ ਪੂਰਾ ਯੋਗਦਾਨ ਪਾਊਗੀ।
ਪੂਰਾ ਯਕੀਨ ਹੈ ਇਸ ਚੀਜ਼ ਦਾ?
ਹਾਂਜੀ, ਪੂਰਾ ਸੌ ਪਰਸੈਂਟ ਯਕੀਨ ਹੈ ਜੀ।
ਹਾਂ, ਹਰ ਇੱਕ ਬੰਦੇ ਨੂੰ ਜਿਹੜਾ ਕਿ ਪੂਰਾ ਯਕੀਨ ਹੈ ਇਸ ਚੀਜ਼ ਦਾ। ਤੇ ਜਿਹੜੇ ਇਹ ਅਹ, ਅੱਜ ਉਤਸਵ ਮਨਾਇਆ ਜਾ ਰਿਹਾ, ਜਗ੍ਹਾ ਜਗ੍ਹਾ ਤੇ ਅਹ, ਢੋਲ ਧਮਾਕੇ ਕੀਤੇ ਜਾ ਰਹੇ ਨੇ, ਲੱਡੂ ਖਵਾ ਕੇ ਮੂੰਹ ਮਿੱਠਾ ਕੀਤਾ ਜਾ ਰਿਹਾ, ਇਹ ਆਮ ਆਦਮੀ ਪਾਰਟੀ ਦੇ ਜਿਹੜੇ ਕੰਮਾਂ ਦੇ ਉੱਪਰ ਹੈ ਉਹ ਮੋਹਰ ਲਗਾਈ ਗਈ ਹੈ। ਦੀਪਕ ਭਾਰਗਵ, ਰੀਅਲ ਨਿਊਜ਼ ਜ਼ੀਰਾ।